ਮਾਂਗੇ ਪੁਲਿਸ ਕਮਿਸ਼ਨਰ ਅਮਰ ਗਿਸਰ ਦਾਗਰਪ੍ਰੀ ਸਿੰਘ ਕੋਲ ਸਾਹ ਉਹਨਾਂ ਦੀ ਹਦਾਇਤ ਅਨੁਸਾਰ ਪੁਲਿਸ ਸਟੇਸ਼ਨ ਗੇਟ ਕੀਮਾ ਐਸ ਐਚ ਓ ਮੈਡਮ ਮਨਜੀਤ ਏ ਸੀ ਬੀ ਸੈਂਟਰਲ ਤੇ ਸ਼੍ਰੀ ਜਸਪਾਲ ਜੀ ਇਹਨਾਂ ਨੇ ਚਾਰ ਮੁੰਡੇ ਅਰੈਸਟ ਕੀਤੇ ਆ ਜਿਨ੍ਹਾਂ ਨਾਮ ਹੈ ਵਿਸ਼ਾਲ ਅਲਾਇਸ ਕਾਕਾ ਭయ్యా ਤੇ ਵਿਕਾਸ ਅਲਾਇਸ ਮੰਡੀ ਸਾਹਿਲ ਕੁਮਾਰ ਤੇ ਰਾਹੁਲ ਇਹ ਸਾਰਿਆਂ ਦੀ ਉਮਰ ਤਕਰੀਬਨ 18 ਤੋਂ 25 ਸਾਲ ਦੇ ਵਿੱਚ ਵਿੱਚ ਹੈਗੀ ਹੈ ਤੇ ਇਸ ਤੋਂ ਇਲਾਵਾ ਇਹਨਾਂ ਨੇ ਜਿਹੜਾ ਕਿ ਜੁਰਮ ਕੀਤਾ ਉਹ ਅੰਡਰ ਐਫ ਆਈ ਆ ਨੰਬਰ 73 ਹੈ ਡੇਟਿਡ 10 ਤਾਰਿਖ 2025 ਤੇ ਅੰਡਰ ਸੈਕਸ਼ਨ 115 2 118 1 304 109 ਬੀ ਐਨ ਐਸ 325 ਹਮਜ਼ਾ ਨੌਥ ਰੇਕ ਰਾਤੀ अराउंड 10 ਵਜੇ ਜਿਹੜਾ ਕਿ ਕੰਪਲੇਨੈਂਟ ਹੈ ਮਦਈ ਹੈ ਸੰਦੀਪ ਉਹ ਆਪਣੀ ਵਾਈਫ ਨਾਲ ਖਾਣਾ ਖਾ ਕੇ ਆ ਰਿਹਾ ਸੀ ਤੇ ਜਿਹੜੇ ਇਹ ਚਾਰ ਮੁੰਡੇ ਜਿਨ੍ਹਾਂ ਦਾ ਮੈਂ ਨਾਮ ਲੈਂਦਾ ਇਹਨਾਂ ਨੇ ਇਹਨੂੰ ਇੰਟਰਸੈਪਟ ਕੀਤਾ ਉੱਥੇ ਰੋਕਿਆ ਤੇ ਇਹਦੇ ਸਿਰ ਤੇ ਸੱਟਾਂ ਮਾਰੀਆਂ ਨਾਲੇ ਪਿਸਤਲ ਦੇ ਬੱਟ ਵੀ ਮਾਰੇ ਉਸ ਤੋਂ ਬਾਅਦ ਇਹਦੇ ਲੱਤ ਤੇ ਗੋਲੀ ਮਾਰ ਕੇ ਤੇ ਫਰਾਰ ਹੋ ਗਏ ਤੇ ਜਿਵੇਂ ਹੀ ਪੁਲਿਸ ਨੂੰ ਇਕਲਾਹ ਮਿਲੀ ਪੁਲਿਸ ਨੇ ਐਕਟਪਨ ਕਰਦੇ ਅ ਇਹਨਾਂ ਨੂੰ ਨਾਲ ਦੇ ਨਾਲ ਮਲੇ 36 ਘੰਟਿਆਂ ਦੇ ਵਿੱਚ ਵਿੱਚ ਵੀ ਅਫਸਾਰ ਕੀਤਾ ਤੇ ਇਹਨਾਂ ਤੋਂ ਪਿਸਤਲ ਤੇ ਨਾਲ ਮੈਗਜ਼ੀਨ ਉਹ ਵੀ ਨਾਲ ਦੇ ਨਾਲ ਹੀ ਰਿਕਵਰ ਕਰ